ਕਿੰਨੇ ਸਾਲ ਨੌਕਰੀ ਕੀਤੀ, ਰਿਟਾਇਰਮੈਂਟ ਤੋਂ ਬਾਅਦ ਫਿਰ ਜੰਗਲ ਦੇ ਵਿੱਚ ਹੀ ਡੇਰੇ ਲਾਏ ਨੇ ਜੀ?
ਤਕਰੀਬਨ ਪੰਦਰਾਂ ਕੁ ਸਾਲ ਆਰਮੀ ਦੀ ਨੌਕਰੀ ਕੀਤੀ, ਫਿਰ water supply and sanitation department ਦੇ ਵਿੱਚ ਅਹ, ਤਕਰੀਬਨ ਬਾਈ ਸਾਲ ਐਜ਼ ਏ ਡੇਲੀ ਵੇਜ ਨੌਕਰੀ ਕੀਤੀ ਹੈ ਤੇ ਦੋਨੋਂ ਪਾਸਿਓਂ ਪੈਨਸ਼ਨ ਮਿਲਦੀ ਹੈ।
ਹੂੰ। ਹਾਂ। ਹਾਂ।
ਜੰਗਲ 'ਚ ਅੱਜ ਸ਼ਾਂਤ ਹੋ- ਹੁੰਦੀ ਸੀ ਜਗ੍ਹਾ ਤੇ ਇੱਥੇ ਆ ਕੇ ਪੜ੍ਹੀਦਾ ਸੀ।
ਹਾਂ। ਹਾਂ।
ਇੱਥੇ ਮੈਂ ਬੀਐਮਏ ਕੀਤੀ ਆ।
ਅੱਛਾ ਜੀ।
ਉਹ ਤੋਂ ਬਾਅਦ ਆਰਮੀ ਚੋਂ, ਆਰਮੀ ਤੋਂ ਬਾਅਦ ਵਾਟਰ ਸਪਲਾਈ 'ਚ ਤੇ ਦੁਬਾਰਾ ਫਿਰ ਇਸ ਜੰਗਲ 'ਚ।
ਅੱਛਾ। ਇਹਦੇ ਵਿੱਚ ਜਾਨਵਰ ਕਿਹੜੇ ਕਿਹੜੇ ਹੈਗੇ ਨੇ ਜੀ ਇਸ ਜੰਗਲ ਦੇ ਵਿੱਚ ਜੀ?
ਇਹ ਇਹਦੇ ਵਿੱਚ ਜਾਨਵਰ ਜੀ ਜ਼ਿਆਦਾਤਰ ਹਿਰਨ ਪ੍ਰਜਾਤੀ ਹੈਗੀ ਆ, ਜਿਹਦੇ ਵਿੱਚ ਆਪਾਂ ਇਹ ਕਹਿ ਲਵਾਂਗੇ ਬਾਰਾਂ ਸਿੰਗੇ ਕਹਿ ਲਵਾਂਗੇ।
ਅੱਛਾ ਜੀ। ਤੁਸੀਂ ਕੀ ਫੀਲ ਕਰਦੇ ਹੋ ਇੱਥੇ ਰਹਿ ਕੇ ਸਾਰਾ ਦਿਨ?
ਸਭ ਤੋਂ ਜ਼ਿਆਦਾ ਸਕੂਨ ਜਿਹੜਾ ਨਾ ਇਹ ਜੰਗਲ ਚੋਂ ਦੇਖੋ, ਇਹ ਕੁਦਰਤ ਹੈ।
ਹਾਂ। ਹਾਂ।
ਕੁਦਰਤ ਹੈਗੀ ਆ, ਕੁਦਰਤ 'ਚ ਕੋਈ ਵੀ ਡਰ ਨਹੀਂ ਹੁੰਦਾ।
ਹਾਂ। ਹਾਂ।
ਇਹ ਕੁਦਰਤ ਆਪ ਸਾਂਭ ਸੰਭਾਲ ਕਰਦੀ ਹੈ।
ਇਹ ਨਹੀਂ ਫਿਰ ਪਰਿਵਾਰ ਰਿਸ਼ਤੇਦਾਰ ਕਹਿੰਦਾ ਵੀ ਦੋ ਪੈਨਸ਼ਨਾਂ ਆਉਂਦੀਆਂ, ਸਰਕਾਰੀ ਨੌਕਰੀ ਕੀਤੀ, ਘਰ-ਬਾਰ, ਤੁਸੀਂ ਕੁੱਲੀ ਪਾ ਕੇ ਜੰਗਲ 'ਚ ਰਹੀ ਜਾਂਦੇ ਹੋ?
ਉਹ ਦੇਖੋ ਜੀ, ਇੱਕ ਪਰਿਵਾਰ ਮੇਰਾ ਨੂੰ ਇਹ ਕਹਿੰਦਾ ਵੀ ਤੁਸੀਂ ਖੁਸ਼ ਰਹਿਣੇ ਚਾਹੀਦੇ ਆ ਤੇ ਜਿੱਦਾਂ ਮਰਜ਼ੀ ਰਹੋ।
ਹਾਂ। ਹਾਂ।
ਸਤਾਹਠ ਸਾਲ ਹੋ ਗਈ ਮੇਰੀ ਉਮਰ ਤਕਰੀਬਨ ਤੇ ਮੈਂ ਦਵਾਈ ਨਹੀਂ ਖਾਂਦਾ।
ਹਾਂ। ਅੱਛਾ।
ਪਰਮਾਤਮਾ ਦੀ ਕਿਰਪਾ, ਮਰਨਾ ਇੱਕ ਦਿਨ।
ਤੁਹਾਡੀ ਦਵਾਈ ਇਹ ਹਵਾ ਹੀ ਹੈ।
ਹਵਾ ਹੀ ਹੈ।
ਹੂੰ। ਖੁਸ਼ ਹੋ ਜ਼ਿੰਦਗੀ ਦੇ ਵਿੱਚ ਜੀ ਇੱਥੇ ਜੀ?
ਬਿਲਕੁਲ, ਸ਼ੁਰੂ ਤੋਂ ਖੁਸ਼ ਹੈ।
ਹੂੰ।
ਇਹ ਸੁੱਖ ਦਿੱਤਾ ਹੈ ਜਾਂ ਦੁੱਖ ਦਿੱਤਾ ਹੈ, ਦੋਨੋਂ ਅ, ਗੁਰਬਾਣੀ ਚ ਵੀ ਹੈਗਾ, ਦੁੱਖ ਸੁੱਖ ਸਮ ਕਰ ਜਾਣੋ ਬੰਦਾ ਕਹੀਏ ਸੋਈ।
ਹਾਂ। ਹੂੰ। ਹਾਂ। ਕਿਆ ਬਾਤ ਹੈ।
ਦੋਨਾਂ ਨੂੰ ਇੱਕੋ ਚ ਬਰਾਬਰ ਮੰਨੀਏ ਨਾ ਤੇ ਬੜਾ ਨਜ਼ਾਰਾ ਹੈਗਾ।
ਹਾਂ।
ਆ ਹੁਣ ਵੀ ਲੋਕ ਹਾਏ ਠੰਡ ਬੜੀ, ਠੰਡ ਬੜੀ, ਮੈਂ ਕਿਹਾ ਮਹੀਨੇ ਬਾਅਦ ਇਸ ਇਸੇ ਤੁਸੀਂ ਨਾ ਗਰਮੀ ਨੂੰ ਗਾਲਾਂ, ਜਿਹੜੇ ਧੁੱਪ ਕਹਿੰਦੇ ਨਾ, ਇਹ ਧੁੱਪ ਨੂੰ ਗਾਲਾਂ ਕੱਢਣੀਆਂ, ਤੇ ਇਹਦਾ ਆਨੰਦ ਲਓ।
ਕਿਆ ਬਾਤ ਹੈ। ਹਾਂ। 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 ਗਾਲਾਂ ਕੱਢਣੀਆਂ। ਹਾਂ। ਬੱਚੇ ਅੱਗੇ ਫਿਰ ਕੀ ਕਰਦੇ ਨੇ ਜੀ ਤੁਹਾਡੇ ਫਿਰ?
ਬੱਚੇ ਜੀ ਮੇਰੇ ਤਿੰਨ ਬੇਟੀਆਂ, ਤਿੰਨੋਂ ਵੈਲ ਕੁਆਲੀਫਾਈਡ ਹੈ।
ਅੱਛਾ ਜੀ। ਅੱਛਾ ਜੀ।
ਇੱਕ ਬੇਟਾ ਆ, ਉਹ ਪੀ ਐਚ ਡੀ ਹੈ, ਗੋਲਡ ਮੈਡਲਿਸਟ ਹੈ।
ਹੂੰ। ਅੱਛਾ। ਤੁਹਾਡੇ ਦੋਸਤ ਮਿੱਤਰ ਕਹਿੰਦੇ ਬਹੁਤ ਸਾਰੇ ਡਾਕਟਰ ਵੀ ਕਹਿੰਦੇ ਆ ਵੀ ਸਾਨੂੰ ਘੜੀ ਇੱਥੇ ਘੁਮਾ ਦਿਆ ਕਰ ਜੰਗਲ ਦੇ ਵਿੱਚ।
ਆਉਂਦੇ ਆ, ਆਉਂਦੇ ਆ ਇੱਥੇ ਮਹਿਫਲਾਂ ਲਾਉਂਦੇ ਆ ਕੇ।
ਹਾਂ। ਡਰ ਡਰ ਲੱਗਾ ਕਦੀ ਜੀ ਇੱਥੇ ਵੀ ਜਿਵੇਂ ਖਤਰਨਾਕ ਜਾਨਵਰ ਸੱਪ ਕੋਬਰੇ?
ਨਾ, ਕੋਈ ਡਰ ਨਹੀਂ, ਕੋਈ ਡਰ ਨਹੀਂ। ਡਰ ਸਿਰਫ ਇੱਕ ਮੌਤ ਦਾ ਹੁੰਦਾ ਨਾ, ਉਹ ਮੌਤ ਦਾ ਡਰ ਮੈਂ ਕੱਢ ਦਿੱਤਾ।
ਹਾਂ। ਜਿੱਦਾਂ ਤੁਸੀਂ ਇੱਥੇ ਘੁੰਮਦੇ ਰਹਿੰਦੇ ਹੋ, ਤੁਹਾਨੂੰ ਜਾਨਵਰ ਵੀ ਟੱਕਰਦੇ ਆ, ਮੈਨੂੰ ਲੱਗਦਾ ਇੱਕ ਜਾਨਵਰਾਂ ਦੀ ਵੀ ਸੈਂਸ ਹੁੰਦੀ ਹੈ, ਉਹ ਵੀ ਪਛਾਣਦੇ ਹੋਣਗੇ ਹੁਣ ਤਾਂ ਤੁਹਾਡੇ ਦੋਸਤ ਬਣ ਗਏ ਹੋਣਗੇ।
ਹਾਂ, ਹਾਂਜੀ ਹਾਂਜੀ, ਪਹਿਚਾਣਦੇ ਆ, ਬੰਦੇ ਆ ਬੰਦੇ ਦੋਸਤ ਉੱਥੋਂ ਮੇਰੇ ਕੋਲ ਆ ਕੇ ਬਹਿੰਦੇ ਆ ਉਹ।
ਸਰਕਾਰ ਇਸ ਜੰਗਲ ਨੂੰ ਲੈ ਕੇ ਕੁਝ ਰੱਖਦੀ ਹੈ ਆਪਣਾ ਰੁਚੀ ਵੀ ਸੰਭਾਲੀਏ ਇਸ ਚੀਜ਼ ਨੂੰ?
ਜੇ ਸਰਕਾਰਾਂ ਕਰਨ ਲੱਗ ਪੈਣ ਨਾ।
ਹੂੰ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਕਪੂਰਥਲੇ ਦੇ ਵਿੱਚ ਹੈ ਤੇ ਕਪੂਰਥਲੇ ਦੇ ਵਿੱਚ ਇੱਕ ਲੁਕੇ ਜੰਗਲ ਦੇ ਵਿੱਚ ਹੈ ਤੇ ਇਸ ਜੰਗਲ ਦੇ ਵਿੱਚ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ ਜਿਹਨੇ ਕਈ ਸਾਲ ਸਰਕਾਰੀ ਨੌਕਰੀ ਕੀਤੀ, ਰਿਟਾਇਰਮੈਂਟ ਲਈ ਤੇ ਅੱਜ ਫੇਰ ਆਪਣਾ ਘਰ-ਬਾਰ ਛੱਡ ਕੇ ਉਹ ਜ਼ਿਆਦਾ ਸਮਾਂ ਜੰਗਲ ਦੇ ਵਿੱਚ ਹੀ ਰਹਿੰਦੇ ਨੇ। ਤਾਂ ਗੁਰਮੁਖ ਜੀ ਸਾਡੇ ਨਾਲ ਨੇ।
ਅ, ਜਲ ਸਪਲਾਈ ਵਿਭਾਗ ਦੇ ਵਿੱਚੋਂ ਰਿਟਾਇਰਮੈਂਟ ਲਈ ਹੈ। ਸਰ, ਪਹਿਲਾਂ ਤਾਂ ਜੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਔਰ ਸਾਡਾ ਇੱਕ ਜਿਹੜਾ ਕਪੂਰਥਲੇ ਦਾ ਛੋਟਾ ਜਿਹਾ ਜੰਗਲ ਹੈ, ਇਹਨੂੰ ਤੁਸੀਂ ਪੂਰੇ ਵਰਲਡ 'ਚ ਫੈਲਾਵੋਗੇ ਕਿ ਕਪੂਰਥਲੇ 'ਚ ਵੀ ਜੰਗਲ ਹੈ।
ਹੂੰ। ਹੂੰ।
ਕਪੂਰਥਲਾ ਇੱਕ ਰਿਆਸਤੀ ਸ਼ਹਿਰ ਹੋਣ ਦੇ ਨਾਤੇ ਅ, ਉਹ 'ਚ ਜੰਗਲ ਵੀ ਹੈਗਾ ਔਰ ਰਿਆਸਤੀ ਇਮਾਰਤਾਂ ਵੀ ਹੈਗੀਆਂ ਤੇ ਬੜਾ ਵਧੀਆ ਲੱਗ ਰਿਹਾ ਹੈਗਾ।
ਹੂੰ। ਹਾਂ ਹਾਂ ਹਾਂ।
ਔਰ ਤੁਸੀਂ ਆਏ।
ਅੱਛਾ, ਤੁਸੀਂ ਤੁਸੀਂ ਅਹ, ਕਿੰਨੇ ਸਾਲ ਨੌਕਰੀ ਕੀਤੀ, ਰਿਟਾਇਰਮੈਂਟ ਤੋਂ ਬਾਅਦ ਫਿਰ ਜੰਗਲ ਦੇ ਵਿੱਚ ਹੀ ਡੇਰੇ ਲਾਏ ਨੇ ਜੀ? ਇੱਧਰ ਨੂੰ ਚੱਲੀਏ, ਨਾਲ ਆਪਾਂ ਜੰਗਲ ਵੀ ਘੁੰਮਣਾ ਜੀ ਹੌਲੀ ਹੌਲੀ।
ਮੈਂ ਹਾਂ, ਮੈਂ ਜੀ ਤਕਰੀਬਨ ਪੰਦਰਾਂ ਕੁ ਸਾਲ ਆਰਮੀ ਦੀ ਨੌਕਰੀ ਕੀਤੀ ਤੇ ਉਹ ਤੋਂ ਬਾਅਦ ਪ੍ਰੀ ਮੈਚੁਰ ਲੈ ਕੇ ਤੇ ਤਿੰਨ ਕੁ ਸਾਲ ਟਰਾਈ ਕੀਤੀ ਆ ਕਿ ਮੈਂ ਸਿਵਲ 'ਚ ਸੈੱਟ ਹੋ ਜਾਵਾਂ, ਆਪਣੀ ਦੁਕਾਨਦਾਰੀ ਜਾਂ ਕੁਝ ਵੀ, ਲੇਕਿਨ ਉਹ 'ਚ ਮੈਂ ਪੂਰਾ ਨਹੀਂ ਪੱਟਿਆ ਤੇ ਮੈਂ ਫਿਰ water supply and sanitation department ਦੇ ਵਿੱਚ ਅਹ, ਤਕਰੀਬਨ ਬਾਈ ਸਾਲ ਐਜ਼ ਏ ਡੇਲੀ ਵੇਜ ਨੌਕਰੀ ਕੀਤੀ ਆ ਤੇ
ਹੂੰ। ਅੱਛਾ ਜੀ। ਅੱਛਾ ਜੀ। ਆ ਜਾਓ। ਅੱਛਾ ਜੀ। ਠੀਕ ਹੈ। ਹਾਂ। ਹਾਂ। ਅੱਛਾ ਜੀ।
ਆਲਾ ਦੁਆਲਾ ਦੇਖਦੇ ਦੁਖਦੇ ਅੰਕਲ।
ਪ੍ਰਮਾਤਮਾ ਨੇ ਮੇਰਾ ਸਾਥ ਦਿੱਤਾ ਤੇ ਇਹ ਨਾ ਛੇ ਦਿਨ ਮੇਰੀ ਉਮਰ ਰਹਿੰਦੀ ਸੀ ਪੂਰੀ ਹੋਣ 'ਚ ਤੇ ਮੈਂ ਰੈਗੂਲਰ ਹੋ ਗਿਆ ਤੇ ਦੋਨੋਂ ਪਾਸਿਓਂ ਪੈਨਸ਼ਨ ਮਿਲਦੀ ਹੈ।
ਅੱਛਾ ਜੀ। ਇਹ ਵੇਖੋ ਬਈ। ਹਾਂ। ਅੱਛਾ ਜੀ। ਠੀਕ ਹੈ।
ਤੇ ਉਹ ਤੋਂ ਬਾਅਦ ਪਹਿਲਾਂ ਵੀ ਮੈਂ, ਕਿਉਂਕਿ ਮੇਰੀ ਪੜ੍ਹਾਈ ਜਿਹੜੀ ਹੈਗੀ ਆ ਇਸ ਜੰਗਲ 'ਚ ਹੈ,
ਹਾਂ। ਅੱਛਾ, ਇਸੇ ਜੰਗਲ 'ਚ ਬਚਪਨ ਤੋਂ ਰਹਿੰਦੇ ਰਹੇ ਤੁਸੀਂ?
ਇਸ ਜੰਗਲ 'ਚ ਮੈਂ ਬੈਠ ਕੇ ਪੜ੍ਹਦਾ ਰਿਹਾ ਹੈਗਾ ਤੇ ਇਸ ਕਰਕੇ ਇਸ ਜੰਗਲ ਨਾਲ ਵੀ ਮੇਰਾ ਬਹੁਤ ਲਗਾਅ ਹੈ ਕਿ ਅਸੀਂ ਹੁਸ਼ਿਆਰਪੁਰ ਤੋਂ ਜਦੋਂ ਇੱਥੇ ਆਏ ਨਾ, ਸਾਡੇ ਕੋਲ ਕੁਝ ਵੀ ਨਹੀਂ ਸੀਗਾ ਤੇ ਘਰ ਵੀ ਇੱਥੇ ਇੱਕ ਕਮਰਾ ਸੀ, ਉਹ 'ਚ ਸਾਰਿਆਂ ਨੇ ਰਹਿਣਾ ਤੇ ਮਾਹੌਲ ਬਣਦਾ ਨਹੀਂ ਸੀ ਪੜ੍ਹਨ ਦਾ ਤੇ ਇਸ ਕਰਕੇ ਜੰਗਲ 'ਚ ਆ ਜਾਏ ਸ਼ਾਂਤ ਹੋ- ਹੁੰਦੀ ਸੀ ਜਗ੍ਹਾ ਤੇ ਇੱਥੇ ਆ ਕੇ ਪੜ੍ਹੀਦਾ ਸੀ।
ਅੱਛਾ ਜੀ। ਹਾਂ। ਹਾਂ। ਅੱਛਾ ਜੀ। ਹਾਂ। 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 ਹਾਂ।
ਇੱਥੇ ਮੈਂ ਬੀਐਮਏ ਕੀਤੀ ਆ, ਉਹ ਤੋਂ ਬਾਅਦ ਆਰਮੀ ਚੋਂ, ਆਰਮੀ ਤੋਂ ਬਾਅਦ ਵਾਟਰ ਸਪਲਾਈ 'ਚ ਤੇ ਦੁਬਾਰਾ ਫਿਰ ਇਸ ਜੰਗਲ 'ਚ।
ਅੱਛਾ ਜੀ। ਅੱਛਾ। ਅੱਛਾ, ਇਹ ਫਿਰ ਅ, ਕਿੰਨੇ ਏਰੀਆ ਦੇ ਵਿੱਚ ਫੈਲਿਆ ਹੈਗਾ ਜੀ ਜੰਗਲ? ਕਿੱਧਰ ਦੀ ਜਾ ਸਕਦੇ ਜੀ ਆਪਾਂ ਹੋਰ ਇਹਨੂੰ?
ਇਹ ਜੀ ਜੰਗਲ ਦਾ ਕੋਈ ਰਸਤਾ ਤਾਂ ਕੋਈ ਹੁੰਦਾ ਨਹੀਂ ਆ, ਰਸਤੇ ਬਣਾਉਣੇ ਪੈਂਦੇ ਆ ਤੇ ਜਿੱਧਰ ਨੂੰ ਚਲੋ ਜੰਗਲ ਹੀ ਜੰਗਲ ਹੈ ਤੇ ਜਿੱਧਰ ਨੂੰ ਘੁੰਮਾਂਗੇ ਪਗਡੰਡੀਆਂ ਬਣਦੀਆਂ ਜਾਣੀਆਂ ਤੇ ਰਸਤੇ ਬਣਦੇ ਜਾਣੇ ਆ।
ਹਾਂ, ਐਂ ਦੀ ਚੱਲੀਏ ਹੌਲੀ ਹੌਲੀ। ਹਾਂ ਹਾਂ। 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 ਇਹ ਇਹਦੇ ਵਿੱਚ ਜਾਨਵਰ ਕਿਹੜੇ ਕਿਹੜੇ ਹੈਗੇ ਨੇ ਜੀ ਇਸ ਜੰਗਲ ਦੇ ਵਿੱਚ ਜੀ?
ਤੇ ਇਹ ਇਹਦੇ ਵਿੱਚ ਜਾਨਵਰ ਜੀ ਜ਼ਿਆਦਾਤਰ ਹਿਰਨ ਪ੍ਰਜਾਤੀ ਹੈਗੀ ਆ, ਜਿਹਦੇ ਵਿੱਚ ਆਪਾਂ ਇਹ ਕਹਿ ਲਵਾਂਗੇ ਬਾਰਾਂ ਸਿੰਗੇ ਕਹਿ ਲਵਾਂਗੇ, ਇਹ ਨਾਰਮਲ ਹਿਰਨ ਕਹਿ ਲਾਂਗੇ, ਫਿਰ ਨੀਲ ਗਾਂ ਕਹਿ ਲਾਂਗੇ, ਸਾਂਬਰ ਕਹਿ ਲਾਂਗੇ।
ਅੱਛਾ ਜੀ। ਹਾਂ। ਹਾਂ। ਅੱਛਾ ਜੀ। ਹਾਂ।
ਤੇ ਫਿਰ ਤੁਸੀਂ ਦੇਖੀ ਹੋਣੀ ਉਹ ਕੰਡਿਆਂ ਦੀ ਵਾਲੀ ਸੇਹ ਹੁੰਦੀ ਆ, ਜਿਹਨੂੰ ਆਪਾਂ ਕਹਿੰਦੇ ਵੀ ਸੇਹ ਦਾ ਤਕਲਾ ਕੋਈ ਗੱਡ ਗਿਆ ਬੂਹੇ ਦੇ ਮੋੜੇ ਤੇ ਸਾਡੇ ਉਹ ਉਹ ਸੇਹਾਂ ਹੈਗੀਆਂ ਹੈਗੀਆਂ ਤੇ ਸੂਰ ਹੈਗੇ ਆ ਜੰਗਲੀ ਤੇ ਕੁੱਤੇ ਹੈਗੇ ਆ ਜੰਗਲੀ।
ਹਾਂਜੀ ਹਾਂਜੀ। ਹਾਂਜੀ। ਹਾਂ। ਠੀਕ ਹੈ। ਅੱਛਾ, ਇਹ ਆਮ ਦਿਖਦੇ ਆ ਜੀ ਹਿਰਨ ਹੁਰਨ ਸਾਰੇ ਇੱਥੇ ਫਿਰਦੇ ਰਹਿੰਦੇ ਜੀ?
ਹਾਂ ਹਾਂ, ਦਿਖ ਜਾਂਦੇ ਆ ਕਿਉਂਕਿ ਕੋਈ ਵੀ ਜਾਨਵਰ ਹੈ ਉਹਦੀ ਆਪਣਾ ਆਪਣਾ ਟਿਕਾਣਾ ਹੁੰਦਾ, ਆਪਣਾ ਸੁਭਾਅ ਹੁੰਦਾ ਤੇ ਉਸ ਹਿਸਾਬ ਨਾਲ ਨਾ ਇਹ ਆਪਣੇ ਆਪਣੇ ਗਰੁੱਪਾਂ 'ਚ ਰਹਿੰਦੇ ਆ।
ਹਾਂ। ਹਾਂ। ਅੱਛਾ।
ਨੀਲ ਗਾਈਂ ਆਪਣੇ ਗਰੁੱਪ 'ਚ ਰਹਿੰਦੀਆਂ ਹੈਗੀਆਂ, ਸਾਂਬਰ ਆਪਣੇ ਗਰੁੱਪ 'ਚ ਰਹਿੰਦੇ ਆ, ਬਾਰਾਂ ਸਿੰਘ ਆਪਣੇ ਗਰੁੱਪ 'ਚ ਰਹਿੰਦੇ ਆ ਤੇ ਸੂਰ ਆਪਣੇ ਗਰੁੱਪ 'ਚ ਰਹਿੰਦੇ ਆ।
ਹਾਂ। ਠੀਕ ਹੈ।
ਸੂਰਾਂ ਦੀਆਂ ਤੁਹਾਨੂੰ ਤੇ ਖੁੱਡਾਂ ਬਹੁਤ ਮਿਲ ਜਾਣੀਆਂ ਹੈਗੀਆਂ।
ਅੱਛਾ।
ਤੇ ਕੁੱਤੇ ਇਸ ਕਰਕੇ ਇਹ ਕੁੱਤੇ ਜੰਗਲੀ ਨਹੀਂ ਹੈ, ਇਹਦੇ ਜੰਗਲ ਦੇ ਵਿੱਚ ਨਾ ਕਾਰਨਰ ਤੇ ਹੱਡਾ ਰੂੜੀ ਬਣੀ ਹੋਈ ਆ, ਉਹਦੇ ਕਾਰਨ ਹੱਡਾ ਰੂੜੀ ਵਾਲੇ ਕੁੱਤੇ ਆ।
ਹਾਂ। ਅੱਛਾ ਜੀ। ਹੂੰ।
ਤੇ ਬੜਾ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹ ਜਦੋਂ ਇਹ ਪ੍ਰਜਾਤੀਆਂ, ਹਿਰਨ ਪ੍ਰਜਾਤੀ ਆਪਣੇ ਬੱਚੇ ਕਰਦੀਆਂ ਤੇ ਉਹ ਜੰਮਦਿਆਂ ਨੂੰ ਉਹ ਖਾ ਜਾਂਦੀਆਂ, ਖਤਮ ਕਰ ਦਿੰਦੇ ਆ।
ਹਾਂ। ਅੱਛਾ, ਇਹ ਇਹ ਵੀ ਬੜਾ ਮਾੜਾ, ਬੜਾ ਦੁੱਖ ਵਾਲੀ ਗੱਲ ਹੈ।
ਬੜਾ ਦੁੱਖ ਹੁੰਦਾ ਹੈਗਾ ਇਸ ਚੀਜ਼ ਦਾ। ਤੇ ਇਸੇ ਕਰਕੇ ਜੰਗਲ 'ਚ ਘੁੰਮਦੇ ਰਹੀਦਾ। ਜੇ ਕੋਈ ਸਾਨੂੰ ਜਾਨਵਰ ਬਿਮਾਰ ਮਿਲਦਾ ਹੈਗਾ ਤੇ ਉਹਦਾ ਅਸੀਂ ਇਲਾਜ ਕਰਾਉਂਦੇ ਆ ਲੱਭ ਚੋਂ, ਜੰਗਲ 'ਚੋਂ।
ਹਾਂ। ਅੱਛਾ, ਲੱਭ ਕੇ ਜੰਗਲ ਚੋਂ। ਠੀਕ ਹੈ। ਤੇ ਵਧੇਰਾ ਸਮਾਂ ਇੱਥੇ ਕੱਟਦੇ ਹੋ ਜੰਗਲ 'ਚ ਹੀ?
ਤੇ ਜੇ ਕੋਈ ਹਾਂ, ਮੈਕਸਿਮਮ ਸਮਾਂ ਇੱਥੇ ਇੱਥੇ ਹੁੰਦਾ ਮੇਰਾ।
ਅੱਛਾ ਜੀ। ਤੇ ਇੱਥੇ ਤਾਂ ਬੜਾ ਅੱਛਾ।
ਹਾਂ, ਨਾਲ ਮੇਰੇ ਮਿੱਤਰ ਹੁੰਦੇ ਆ, ਕੋਈ ਆ ਜਾਂਦੇ ਆ, ਤੇ ਫਿਰ ਇਹ ਇਹ ਹੁੰਦਾ ਹੈਗਾ।
ਅੱਛਾ, ਕਹਿੰਦੇ ਇੱਥੇ ਸਕੂਨ ਬਹੁਤ ਹੈ ਕਹਿੰਦੇ ਹਨਾ, ਜਿੰਨੀ ਸ਼ਾਂਤੀ।
ਹਾਂ, ਦੇਖੋ ਕਿੰਨੀ ਸ਼ਾਂਤੀ ਹੈ, ਸ਼ਹਿਰੋਂ ਬਾਹਰ ਹੈ ਔਰ ਸ਼ਹਿਰ ਦੇ ਵਿੱਚ ਵੀ ਹੈ, ਠੀਕ ਹੈ ਨਾ?
ਹਾਂ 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 ਹਾਂ।
ਤੇ ਇਸ ਕਰਕੇ ਤੇ ਸਕੂਨ ਬਹੁਤ ਹੈ।
ਸਕੂਨ ਬਹੁਤ ਜ਼ਿਆਦਾ ਇੱਥੇ।
ਹਾਂ
ਇਹ ਸਾਰਾ ਫਿਰ ਪੂਰਾ ਏਰੀਆ ਇਸੇ ਤਰੀਕੇ ਦੇ ਨਾਲ ਹੀ ਹੈਗਾ। ਇਹਦੇ ਵਿੱਚ ਤੁਸੀਂ ਕਹਿੰਦੇ ਆਪ ਵੀ ਬਹੁਤ ਬੂਟੇ ਲਿਆ ਲਿਆ ਜੰਗਲ ਦੇ ਵਿੱਚ ਲਾਏ, ਪੱਲਿਓਂ ਪੈਸੇ ਖਰਚ ਖਰਚ।
ਹਾਂਜੀ, ਇਹ ਬੂਟੇ ਤਾਂ ਬਹੁਤ ਲਾਏ, ਪਿੱਛੇ ਮੈਂ ਬੂਟੇ ਲਾਏ ਆ, ਜਿੱਥੇ ਬੂਟੇ ਲਾਏ ਆ ਤੇ ਉੱਥੇ ਬਾੜ ਵੀ ਕੀਤੀ ਹੈ ਤੇ ਕੋਸ਼ਿਸ਼ ਕੀਤੀ ਸੀ ਵੀ ਆਪਾਂ ਟਰੀ ਗਾਰਡ ਲਾ ਦਈਏ, ਤੇ ਟਰੀ ਗਾਰਡ ਜਿਹੜੇ ਲੋਹੇ ਦੇ ਸੀਗੇ, ਉਹ ਜੋ ਇੱਥੇ ਜੰਗਲ 'ਚ ਕੋਈ ਇਦਾਂ ਦੇ ਮਾੜੇ ਅਨਸਰ ਵੜ ਜਾਂਦੇ ਹੈਗੇ ਆ, ਤੇ ਉਹ ਜਿੰਨੇ ਮੇਰੇ ਟਰੀ ਗਾਰਡ ਸੀਗੇ ਲੋਹੇ ਦੇ, ਸਾਰੇ ਇੱਥੋਂ ਇੱਕ ਇੱਕ ਕਰਕੇ ਚੋਰੀ ਕਰਕੇ, ਕੋਈ ਰਾਤ ਨੂੰ ਇੱਥੇ ਰਹੀਦਾ ਨਹੀਂ, ਕਈ ਵਾਰ ਟਾਈਮ ਓਵਰ ਟਾਈਮ ਹੁੰਦਾ ਵੀ ਨਹੀਂ ਆ ਹੁੰਦਾ ਤੇ ਆ ਜਾਂਦਾ।
ਹਾਂ। ਅੱਛਾ ਜੀ। ਹਾਂ। ਹਾਂ। ਹਾਂਜੀ। ਅੱਛਾ ਜੀ। ਹਾਂ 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 ਹਾਂ।
ਫਿਰ ਪਾਣੀ ਲਾਉਣ ਲਈ ਪਾਈਪ ਸੀਗੇ ਲਾਏ ਹੋਏ ਅਸੀਂ ਜਾਨਵਰਾਂ ਦੇ ਲਈ ਵੀ ਔਰ ਬੂਟਿਆਂ ਨੂੰ ਪਾਣੀ ਲਾਉਣ ਲਈ, ਉਹ ਪਾਈਪ ਵੀ ਕੋਈ ਨਹੀਂ ਛੱਡਿਆ।
ਠੀਕ ਹੈ। ਅੱਛਾ ਜੀ।
ਚਲੋ ਕੋਈ ਸੱਜਣ ਮਿੱਤਰ ਆ ਜਾਂਦਾ, ਉਹਦੇ ਲਈ ਬੈਠਣ ਲਈ ਕੁਰਸੀਆਂ ਲਿੱਸੀਆਂ ਪਲਾਸਟਿਕ ਦੀਆਂ, ਉਹ ਨਹੀਂ ਉਹਨਾਂ ਨੇ ਛੱਡੀਆਂ।
ਠੀਕ ਹੈ। ਠੀਕ ਹੈ।
ਤੇ ਇਸ ਕਰਕੇ ਨਾ ਹੁਣ ਇਹ ਰੁਝਾਨ ਘਟ ਗਿਆ, ਲੇਕਿਨ ਜਿਹੜੇ ਬੂਟੇ ਲੱਗੇ ਉਹਨਾਂ ਨੂੰ ਪਾਲੀ ਦਾ, ਉਹ ਬੂਟੇ ਪਾਲੀ ਜਾਈਦੇ ਆ।
ਅੱਛਾ, ਉਹ ਬੂਟੇ ਪਾਲੀ ਜਾਂਦੇ ਹੋ। ਅੱਛਾ, ਜਿਵੇਂ ਜਿਵੇਂ ਅੰਕਲ ਇਹ ਪੂਰਾ ਇੱਕਦਮ ਸਾਰਾ ਜੰਗਲ ਹੈ ਹਨਾ, ਤੁਸੀਂ ਇੱਥੇ ਰਹਿੰਦੇ ਹੋ ਸਾਰਾ ਦਿਨ, ਕਦੇ ਜੰਗਲ ਦਾ ਨਾਂ ਸੁਣ ਕੇ ਲੋਕ ਡਰ ਜਾਂਦੇ ਨੇ, ਤੁਸੀਂ ਕੀ ਫੀਲ ਕਰਦੇ ਹੋ ਇੱਥੇ ਰਹਿ ਕੇ ਸਾਰਾ ਦਿਨ?
ਹਾਂਜੀ ਹਾਂਜੀ ਹਾਂਜੀ। ਸਭ ਤੋਂ ਜ਼ਿਆਦਾ ਸਕੂਨ ਜਿਹੜਾ ਨਾ ਇਹ ਜੰਗਲ ਚੋਂ, ਦੇਖੋ ਇਹ ਕੁਦਰਤ ਹੈ, ਕੁਦਰਤ ਹੈਗੀ ਆ, ਕੁਦਰਤ 'ਚ ਕੋਈ ਵੀ ਡਰ ਨਹੀਂ ਹੁੰਦਾ।
ਹਾਂ। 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 ਹਾਂ।
ਇਹ ਕੁਦਰਤ ਆਪ ਸਾਂਭ ਸੰਭਾਲ ਕਰਦੀ ਹੈ।
ਹਾਂ।
ਉਹ ਜਿੱਥੇ ਜੰਗਲੀ ਜੀਵਾਂ ਦੀ ਸਾਂਭ ਸੰਭਾਲ ਕਰਦੀ ਹੈ, ਉੱਥੇ ਸਾਡੀ ਵੀ ਸੰਭਾਲ ਕਰਦੀ ਹੈ।
ਹਾਂ। ਬਿਲਕੁਲ ਬਿਲਕੁਲ।
ਅਸੀਂ ਜੀਵ ਨੂੰ ਕਿਸੇ ਨੂੰ ਕੁਝ ਕਹਿੰਦੇ ਨਹੀਂ।
ਹਾਂ।
ਜੇ ਇੱਥੇ ਮੈਨੂੰ ਕੋਬਰਾ, ਮੈਂ ਉਹਨੂੰ ਮਾਰਨਾ ਥੋੜ੍ਹਾ ਸੱਪ ਨੂੰ, ਉਹਦੇ ਹੱਥ ਜੋੜਾਂਗੇ ਵੀ ਬਾਬਾ ਤੂੰ ਵੀ ਜਾ ਤੇ ਮੈਨੂੰ ਵੀ ਜੀਣ ਤੇ ਤੂੰ ਵੀ ਜੀ ਆਪਣੀ ਜ਼ਿੰਦਗੀ।
ਹਾਂ। ਹਾਂ ਹਾਂ ਹਾਂ। ਇਹ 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 ਸੋਚ ਮੈਨੂੰ ਲੱਗਦਾ ਹੋਣੀ ਚਾਹੀਦੀ ਹੈ। ਅੱਛਾ, ਤੁਹਾਨੂੰ ਇਹ ਨਹੀਂ ਫਿਰ ਪਰਿਵਾਰ ਰਿਸ਼ਤੇਦਾਰ ਕਹਿੰਦਾ ਵੀ ਦੋ ਪੈਨਸ਼ਨਾਂ ਆਉਂਦੀਆਂ, ਸਰਕਾਰੀ ਨੌਕਰੀ ਕੀਤੀ, ਘਰ-ਬਾਰ, ਤੁਸੀਂ ਕੁੱਲੀ ਪਾ ਕੇ ਜੰਗਲ 'ਚ ਰਹੀ ਜਾਂਦੇ ਹੋ?
ਹਾਂ, ਉਹ ਦੇਖੋ ਜੀ, ਇੱਕ ਪਰਿਵਾਰ ਮੇਰਾ ਨੂੰ ਇਹ ਕਹਿੰਦਾ ਵੀ ਤੁਸੀਂ ਖੁਸ਼ ਰਹਿਣੇ ਚਾਹੀਦੇ ਆ ਤੇ ਜਿੱਦਾਂ ਮਰਜ਼ੀ ਰਹੋ।
ਹਾਂ। ਅੱਛਾ।
ਮੈਂ ਸਵੇਰੇ ਆਏ, ਮੈਨੂੰ ਘਰਦੇ ਕਹਿੰਦੇ ਵੀ ਦਸ ਵਜੇ ਤੋਂ ਪਹਿਲਾਂ ਨਹੀਂ ਜਾਣਾ, ਧੁੱਪ ਚੜ੍ਹਨ ਦਿਓ।
ਹਾਂ।
ਮੈਂ ਕਿਹਾ ਇੱਥੇ ਵੀ ਮੈਂ ਅੱਗੇ ਅੱਗੇ ਬੈਠੇ ਰਹਾਂ, ਧੁੱਪ ਅੱਗੇ ਸੇਕਦਾ ਰਹੂੰਗਾ ਤੇ ਕੋਈ ਨਾ ਕੋਈ ਮੈਂ ਸੇਕ ਨਾਲ ਕੋਈ ਨਾ ਕੋਈ ਹੋਰ ਬਿਮਾਰੀ ਵੱਧ ਜਾਊਗੀ।
ਹਾਂ। ਹਾਂ। ਹਾਂ।
ਇਹ ਤੋਂ ਬਿਹਤਰ ਹੁਣ ਦੇਖ ਲਓ, ਮੈਂ ਸਤਾਹਠ ਸਾਲ ਹੋ ਗਈ ਮੇਰੀ ਉਮਰ ਤਕਰੀਬਨ, ਤੇ ਮੈਂ ਦਵਾਈ ਨਹੀਂ ਖਾਂਦਾ।
ਹਾਂ। ਹਾਂ। ਅੱਛਾ।
ਪਰਮਾਤਮਾ ਦੀ ਕਿਰਪਾ, ਮਰਨਾ ਇੱਕ ਦਿਨ।
ਹਾਂ।
ਮੈਂ ਤਾਂ ਘਰਦਿਆਂ ਨੂੰ ਕਿਹਾ ਮੈਨੂੰ ਹਸਪਤਾਲ ਨਹੀਂ ਕਦੀ ਲੈ ਕੇ ਜਾਣਾ।
ਮੈਨੂੰ ਲੱਗਦਾ ਤੁਹਾਡੀ ਤੁਹਾਡੀ ਦਵਾਈ ਇਹ ਹਵਾ ਹੀ ਹੈ।
ਜਦੋਂ ਹਵਾਈ ਹੈ, ਦੇਖੋ ਕਰੋਨਾ ਚੱਲਿਆ ਹੈਗਾ, ਕਰੋਨਾ ਕਾਲ 'ਚ ਵੀ ਮੈਂ ਇੱਥੇ ਸੀਗਾ ਔਰ ਲੋਕਾਂ ਮਾਸਕ ਬੰਨ੍ਹਦੇ, ਮੈਂ ਕਦੇ ਮਾਸਕ ਨਹੀਂ ਬੰਨਿਆ ਸੀਗਾ।
ਹੂੰ। ਹਾਂ। ਹਾਂ।
ਔਰ ਵਲੰਟੀਅਰ ਮੈਂ ਡਿਊਟੀ ਆਪਣੀ ਲਵਾਈ ਸੀਗੀ, ਲੋਕਾਂ ਦੇ ਘਰ ਰਾਸ਼ਨ ਪਹੁੰਚਾਉਣਾ, ਲੋਕਾਂ ਦੀਆਂ ਦਵਾਈਆਂ ਪਹੁੰਚਾਉਣੀਆਂ, ਵਲੰਟੀਅਰ ਰਹਿਣਾ ਸਾਈਕਲ ਤੇ ਆ, ਕਦੀ ਮੈਂ ਮਾਸਕ ਨਹੀਂ ਲਾਇਆ ਸੀਗਾ।
ਅੱਛਾ ਜੀ। ਅੱਛਾ ਜੀ। ਹੂੰ। ਅੱਛਾ। ਹਾਂ। ਅੱਛਾ।
ਹਾਂ,
ਖੁਸ਼ ਹੋ ਜ਼ਿੰਦਗੀ ਦੇ ਵਿੱਚ ਜੀ ਇੱਥੇ ਤੁਸੀਂ?
ਬਿਲਕੁਲ ਸ਼ੁਰੂ ਤੋਂ ਖੁਸ਼ ਹੈ।
ਹੂੰ। ਹੂੰ।
ਜੇ ਰੱਬ ਨੇ ਅਹ, ਸੁੱਖ ਦਿੱਤਾ ਹੈ ਜਾਂ ਦੁੱਖ ਦਿੱਤਾ ਹੈ, ਦੋਨੋਂ ਅਹ, ਗੁਰਬਾਣੀ ਚ ਵੀ ਹੈਗਾ, ਦੁੱਖ ਸੁੱਖ ਸਮ ਕਰ ਜਾਣੋ ਬੰਦਾ ਕਹੀਏ ਸੋਈ।
ਹੂੰ। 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 ਕੀ ਬਾਤ ਹੈ।
ਦੋਨਾਂ ਨੂੰ ਇੱਕੋ ਚ ਬਰਾਬਰ ਮੰਨੀਏ ਨਾ ਤੇ ਬੜਾ ਨਜ਼ਾਰਾ ਹੈਗਾ।
ਹਾਂ। ਕੀ ਬਾਤ ਹੈ।
ਆ ਹੁਣ ਵੀ ਲੋਕ ਹਾਏ ਠੰਡ ਬੜੀ, ਠੰਡ ਬੜੀ, ਮੈਂ ਕਿਹਾ ਮਹੀਨੇ ਬਾਅਦ ਇਸ ਇਸੇ ਤੁਸੀਂ ਨਾ ਗਰਮੀ ਨੂੰ ਗਾਲਾਂ, ਜਿਹੜੇ ਧੁੱਪ ਕਹਿੰਦੇ ਨਾ, ਇਹ ਧੁੱਪ ਨੂੰ ਗਾਲਾਂ ਕੱਢਣੀਆਂ ਤੇ ਇਹਦਾ ਆਨੰਦ ਲਓ।
ਹਾਂ। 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 ਗਾਲਾਂ ਕੱਢਣੀਆਂ। ਹਾਂ।
ਕੁਦਰਤ ਨੇ ਚੀਜ਼ ਬਖਸ਼ੀ ਹੈ, ਸਰਦੀ ਬਖਸ਼ੀ ਹੈ।
ਹਾਂ। ਹਾਂ।
ਸਾਡਾ ਦ- ਇੱਕ ਦੇਸ਼ ਇਦਾਂ ਦਾ ਹੈਗਾ ਕਿ ਜਿਹਦੇ ਵਿੱਚ ਸਾਰੇ ਮੌਸਮਾਂ ਦੇਖੋ, ਅਮਰੀਕਾ ਅਫਰੀਕਾ ਵਗੈਰਾ ਜਾ ਕੇ ਦੇਖੋ, ਜਦ ਗਰਮੀ ਗਰਮੀ ਹੈ ਤੇ ਜਾਂ ਸਰਦੀ ਸਰਦੀ ਬਰਫ਼ ਜੰਮਦੀ ਹੈ।
ਹਾਂ। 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 ਹੂੰ ਹੂੰ ਹੂੰ।
ਤੇ ਕਿਉਂ ਨਹੀਂ ਸਾਡਾ ਕਿੰਨਾ ਕਲਚਰ ਸੋਹਣਾ, ਕਿੰਨਾ ਕੁਦਰਤ ਨੇ ਸਾਨੂੰ ਕਿੰਨੀਆਂ ਚੀਜ਼ਾਂ ਬਖਸ਼ੀਆਂ।
ਹਾਂ।
ਇਹ ਕੁਦਰਤ ਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ, ਲੇਕਿਨ ਅਸੀਂ ਕੁਦਰਤ ਤੋਂ ਬੇਮੁਖ ਹੋ ਰਹੇ ਹਾਂ ਤੇ ਇਸੇ ਕਰਕੇ ਅਸੀਂ ਦੁੱਖ ਪਾ ਰਹੇ ਹਾਂ।
ਹਾਂ ਹਾਂ ਹਾਂ। ਅੱਛਾ, ਤੁਹਾਡੇ ਬੱਚੇ ਫਿਰ ਅੱਗੇ ਪੜ੍ਹੇ ਆ ਜੀ ਸਾਰੇ? ਜਿਵੇਂ ਤੁਸੀਂ ਕਿਹਾ ਮੈਂ ਤਾਂ ਜੰਗਲ 'ਚ ਰਹਿ ਕੇ ਬੀਏ ਐਮਏ ਕੀਤੀ ਤੇ ਇੱਥੋਂ ਫਿਰ ਨੌਕਰੀ ਵੀ ਹਾਸਲ ਕੀਤੀ ਇਸੇ ਜੰਗਲ ਤੋਂ।
ਹਾਂਜੀ ਹਾਂਜੀ।
ਬੱਚੇ ਅੱਗੇ ਫਿਰ ਕੀ ਕਰਦੇ ਨੇ ਜੀ ਤੁਹਾਡੇ ਫਿਰ?
ਬੱਚੇ ਜੀ ਮੇਰੇ ਤਿੰਨ ਬੇਟੀਆਂ, ਤਿੰਨੋਂ ਵੈਲ ਕੁਆਲੀਫਾਈਡ ਆ।
ਅੱਛਾ ਜੀ। ਅੱਛਾ ਜੀ।
ਇੱਕ ਬੇਟਾ ਆ, ਉਹ ਪੀ ਐਚ ਡੀ ਹੈ, ਗੋਲਡ ਮੈਡਲਿਸਟ ਹੈ ਔਰ ਆਪਣੀ ਅਕੈਡਮੀ ਖੋਲੀ ਹੈ।
ਹੂੰ। ਅੱਛਾ। ਕਿਆ ਬਾਤ ਹੈ। ਕਿਆ ਬਾਤ ਹੈ।
ਔਰ ਕਿ ਪਹਿਲਾਂ ਲਵਲੀ ਯੂਨੀਵਰਸਿਟੀ 'ਚ ਨੌਕਰੀ ਕਰਦਾ ਸੀਗਾ, ਉਹ ਦਿੰਦੇ ਕੁਝ ਨਹੀਂ ਸੀਗੇ ਤੀਹ ਪੈਂਤੀ ਹਜ਼ਾਰ, ਹੁਣ ਪਝੱਤਰ ਹਜ਼ਾਰ ਉਹ ਅੱਗੇ ਟੀਚਰਾਂ ਨੂੰ ਤਨਖਾਹ ਦਿੰਦਾ, ਪੱਚੀ ਪੱਚੀ ਤਿੰਨ ਦੋ ਦੋ ਘੰਟੇ ਲਈ ਰੱਖਿਆ ਹੋਇਆ ਟੀਚਰ।
ਅੱਛਾ।
ਪੱਚੀ ਹਜ਼ਾਰ ਉਹ ਦੇ ਰਿਹਾ, ਪੰਜ ਪੰਜ ਹਜ਼ਾਰ, ਪੱਚੀ ਪੱਚੀ ਹਜ਼ਾਰ ਕਰਕੇ ਪਝੱਤਰ ਹਜ਼ਾਰ ਤਨਖਾਹ ਦੇ ਰਿਹਾ।
ਹਾਂ।
ਕਿਤੇ ਪੈਂਤੀ ਹਜ਼ਾਰ ਲੈਂਦਾ ਸੀਗਾ, ਕਿਤੇ ਦੇਣਦਾਰ ਬਣਿਆ ਉਹ।
ਅੱਛਾ ਜੀ। ਅੱਛਾ, ਇਹ ਤਾਂ ਫਿਰ ਬੜੀ ਮੈਨੂੰ ਲੱਗਦਾ ਫਿਰ ਇਹ ਵੀ ਸਾਰਾ ਕੁਦਰਤ ਤੁਸੀਂ ਸਾਂਭ ਰਹੇ ਹੋ ਤੇ ਕੁਦਰਤ ਤੁਹਾਨੂੰ ਸਾਂਭ ਰਹੀ ਹੈ।
ਹਾਂ, ਇਹ ਕੁਦਰਤ, ਹਾਂ, ਬਸ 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 ਬਸ। ਬੇਟੀਆਂ ਐਮਐਡ ਹੈ, ਬੀਐਡ ਹੈ,
ਹਾਂ। ਅੱਛਾ ਜੀ। ਇਹ ਇਹ ਜਦੋਂ ਜੰਗਲ ਦੇ ਵਿੱਚ ਹੁਣ ਇਹ ਜਾਨਵਰ ਨੇ ਜੀ, ਇਹ ਖਾਣ ਪੀਣ ਦਾ ਇੱਥੇ ਹਰਿਆਲੀ ਇੱਕ ਤਾਂ ਚਲੋ ਇਹ ਖਾਂਦੇ ਹੋਣਗੇ, ਪਾਣੀ ਪੂਣੀ ਦਾ ਬੰਦੋਬਸਤ ਤੁਸੀਂ ਕਿਹਾ ਵੀ ਉੱਥੇ ਵੀ ਹੈਗਾ, ਹੋਰ ਵੀ ਵਿੱਚ ਇਹਦੇ ਬਣੀਆਂ ਜਗ੍ਹਾ ਪਾਣੀ?
ਸਭ ਇੱਦਾਂ ਹੀ ਹੈ। ਹਾਂ ਹਾਂਜੀ ਹਾਂਜੀ ਹਾਂ ਹਾਂ ਹੈਗਾ ਹੈ, ਬਰਸਾਤੀ ਪਾਣੀ ਫਿਰ ਜਿਹੜੇ ਨਾਲੇ ਆ, ਡੂੰਘੀਆਂ ਜਗ੍ਹਾ ਨਾ, ਉੱਥੇ ਬਰਸਾਤੀ ਪਾਣੀ ਇਕੱਠਾ ਹੋ ਜਾਂਦਾ।
ਹਾਂ। ਹਾਂ।
ਇੱਥੇ ਨਾਲ ਹੀ ਮੱਛੀ ਪੂੰ ਫਾਰਮ ਹੈ, ਉਹ ਪਾਣੀ ਛੱਡ ਦਿੰਦੇ ਆ ਤੇ ਹੋ ਜਾਂਦਾ।
ਅੱਛਾ ਜੀ। ਅੱਛਾ ਜੀ।
ਜਿਹੜੇ ਪੱਠੇ ਵਗੈਰਾ ਅੱਜ ਕੱਲ੍ਹ ਦੇ ਦਿਨਾਂ 'ਚ ਅਸੀਂ ਪੱਠੇ ਉੱਦਾਂ ਸਿੱਟਦੇ ਦੇਈਏ ਲਿਆ ਕੇ, ਕਿਤੇ ਨਾ ਕਿਤੇ ਸਿੱਟਦੇ ਦੇ ਪੱਠੇ।
ਅੱਛਾ।
ਔਰ ਅਸੀਂ ਲੋਕਾਂ ਨੂੰ ਬੇਨਤੀ ਕਰੀਦੀ ਆ, ਜੇ ਤੁਸੀਂ ਮਦਦ ਕਰਨੀ ਆ ਸਾਨੂੰ ਪਾਰਕ ਵਿੱਚ ਪੱਠੇ ਲਿਆ ਦਿਓ, ਅਸੀਂ ਆਪੇ ਪਹੁੰਚਾ ਦਿਆ ਕਰਾਂਗੇ।
ਅੱਛਾ। ਹਾਂ।
ਹਾਂ,
ਅੱਛਾ, ਇਹ ਬੜੀ ਚੰਗੀ ਗੱਲ ਹੈ, ਜੰਗਲ ਦੇ ਵਿੱਚ ਜਾਨਵਰਾਂ ਦੇ ਵਾਸਤੇ ਖਾਣ ਦਾ ਇੰਤਜ਼ਾਮ ਵੀ ਕਰ ਰਹੇ ਹੋ ਤੁਸੀਂ।
ਕਰਨਾ ਚਾਹੀਦਾ ਹੈਗਾ।
ਹਾਂ।
ਜੇ ਅਸੀਂ ਨਾ ਜੀਵ ਜੰਤੂ ਸਾਡਾ ਬਹੁਤ ਕੁਝ ਸਵਾਰਦੇ ਆ, ਜਿਹੜੇ ਜੀਵ ਜੰਤੂ ਅਸੀਂ ਐਵੇਂ ਸਮਝਦੇ ਆ ਨਾ, ਜੇ ਅਸੀਂ ਘਰ 'ਚ ਡੌਗ ਵੀ ਰੱਖਿਆ ਆ, ਅੱਜ ਕੱਲ੍ਹ ਤਾਂ ਵੈਸੇ ਡੌਗ ਦਾ ਫੈਸ਼ਨ ਬਣ ਗਿਆ ਹੈ ਨਾ, ਤੇ ਫੈਸ਼ਨ ਲਈ ਨਾ ਰੱਖੋ, ਉਹਦੇ ਦੇਖੋ ਉਹਦੇ ਗੁਣ ਕੀ ਆ।
ਹਾਂ ਹਾਂ। ਹਾਂ। ਜੀ ਜੀ। ਹਾਂ ਹਾਂ ਹਾਂ। ਹਾਂ। ਹਾਂ।
ਤੇ ਇਸ ਕਰਕੇ ਅਸੀਂ ਜੰਗਲੀ ਜੀਵਾਂ ਨੂੰ, ਜੰਗਲੀ ਜਿਹੜੀਆਂ ਚੀਜ਼ਾਂ ਹੈਗੀਆਂ, ਇਹਨਾਂ ਦੀ ਸਾਂਭ ਸੰਭਾਲ ਸਾਨੂੰ ਕਰਨੀ ਚਾਹੀਦੀ ਆ।
ਹੂੰ। ਹਾਂ। ਹੂੰ।
ਔਰ ਇਹ ਬੜਾ ਵਧੀਆ ਇੱਕ ਉਪਰਾਲਾ ਹੈਗਾ ਔਰ ਸਾਧਨ ਹੈਗਾ ਆਪਣੇ ਆਪ ਨੂੰ ਤੰਦਰੁਸਤ ਰੱਖਣ ਦਾ।
ਹਾਂ। ਖੁਸ਼ ਹੋ ਜ਼ਿੰਦਗੀ ਦੇ ਵਿੱਚ ਤੁਸੀਂ ਫਿਰ ਇੱਥੇ?
ਮੈਂ ਬਿਲਕੁਲ ਖੁਸ਼ ਹਾਂ ਜੀ, ਚਾਹੇ ਮੈਂ ਤੁਹਾਨੂੰ ਪਹਿਲਾਂ ਦੱਸਿਆ, ਚਾਹੇ ਮੈਂ ਦੇਖੋ ਮੈਨੂੰ ਜਿੰਨਾ ਦੁੱਖ ਸਹਾਰਦੇ ਹੋਏ ਵੀ ਅੱਜ ਸੁੱਖ ਹੈ, ਦੁੱਖ ਤੋਂ ਬਾਅਦ ਸੁੱਖ ਆ ਜੇ ਦੇ ਵਰਗਾ ਸਵਰਗ ਕੋਈ ਨਹੀਂ ਹੈ।
ਹਾਂ। ਹਾਂ। ਹਾਂ ਹਾਂ ਹਾਂ।
ਹੋਰ ਕੋਈ ਸਵਰਗ ਬਾਹਰ ਨਹੀਂ ਹੈ।
ਹਾਂ।
ਜਿਹੜਾ ਸਮਾਂ ਅਸੀਂ ਨਹੀਂ ਦੇਖਿਆ ਉਹੀ ਸਵਰਗ ਹੈ ਤੇ ਉਹੀ ਨਰਕ ਹੈ।
ਹਾਂ। ਹਾਂ।
ਜਿਹੜਾ ਬੀਤ ਗਿਆ ਉਹਦਾ ਆਪਾਂ ਕਰ ਨਹੀਂ ਕੁਝ ਸਕਦੇ।
ਹਾਂ।
ਭਵਿੱਖ ਨੂੰ ਸਾਨੂੰ ਪਤਾ ਨਹੀਂ ਕੀ ਆ।
ਹੂੰ।
ਭਵਿੱਖ ਹੀ ਸਾਡਾ ਸਵਰਗ ਹੈ ਤੇ ਭਵਿੱਖ ਹੀ ਸਾਡਾ ਨਰਕ ਹੈਗਾ।
ਤੁਹਾਡੇ ਦੋਸਤ ਮਿੱਤਰ ਕਹਿੰਦੇ, ਬਹੁਤ ਸਾਰੇ ਡਾਕਟਰ ਵੀ ਕਹਿੰਦੇ ਆ ਵੀ ਸਾਨੂੰ ਘੜੀ ਇੱਥੇ ਘੁਮਾ ਦਿਆ ਕਰ ਜੰਗਲ ਦੇ ਵਿੱਚ।
ਆਉਂਦੇ ਆ, ਆਉਂਦੇ ਆ, ਇੱਥੇ ਮਹਿਫਲਾਂ ਲਾਉਂਦੇ ਆ ਕੇ।
ਹਾਂ। ਅੱਛਾ।
ਤੇ ਉਹ ਇੱਕ ਪਤਾ ਨਹੀਂ ਕੀ, ਹੁਣ ਮੈਨੂੰ ਨਹੀਂ ਪਤਾ ਹੈਗਾ, ਪਿੱਛੇ ਆਪਣਾ ਮਿਊਜ਼ਿਕ ਲਾ ਲੈਂਦੇ ਆ, ਅੱਗੇ ਆਪ ਗਾਣੇ ਗਾਉਂਦੇ ਆ।
ਹਾਂ। ਹਾਂ। ਅੱਛਾ, ਆਨੰਦ ਲੈਂਦੇ ਪੂਰਾ ਇਸ ਜੰਗਲ ਦਾ ਹੈਂ।
ਹਾਂ, ਆਨੰਦ ਲੈਂਦੇ ਆ। ਮੇਰੇ ਬੇਟੇ ਕੋਲ ਇੱਕ ਦੋ ਤਿੰਨ ਪ੍ਰੋਫੈਸਰ ਹੈ, ਰਿਟਾਇਰਡ ਆ ਉਹ, ਉਹ ਹੁਣ ਵੀ ਮਿਊਜ਼ਿਕ ਸਿੱਖਦੇ ਆ।
ਹਾਂ। ਅੱਛਾ ਜੀ। ਅੱਛਾ।
ਰਿਟਾਇਰ ਹੋਣ ਤੋਂ ਬਾਅਦ ਬੇਟੇ ਕੋਲੋਂ ਮਿਊਜ਼ਿਕ ਸਿੱਖਣ ਆਉਂਦੇ ਆ।
ਅੱਛਾ, ਤੇ ਉਹ ਵੀ ਫਿਰ ਮਤਲਬ ਆਨੰਦ ਇਸ ਚੀਜ਼ ਦਾ ਮਾਣਦੇ ਆ।
ਹਾਂ, ਪੂਰਾ ਆਨੰਦ ਮਾਣਦੇ ਆ, ਕਿਉਂਕਿ ਸੰਗੀਤ ਇਹ ਸੰਗੀਤ ਇੱਕ ਬਹੁਤ ਵਧੀਆ ਹੈਗੀ ਆ, ਕਿ ਉਹ ਕਹਿੰਦੇ ਨਾ ਇਹ ਚੌਂਹਠ ਕਲਾਵਾਂ ਹੁੰਦੀਆਂ, ਤੇ ਕ੍ਰਿਸ਼ਨ ਮਹਾਰਾਜ ਜੀ ਵੀ ਜਿਹੜੇ ਸੀ ਇਹ ਸੋਲਾਂ ਕਲਾ ਸਪੂਰਨ ਸੀ ਕਹਿੰਦੇ, ਠੀਕ ਹੈ ਨਾ, ਚੌਂਹਠਾਂ ਚੋਂ ਉਹ ਵੀ ਪੂਰੇ ਮੈਂ ਚੌਂਹਠ ਕਲਾਵਾਂ ਨਹੀਂ ਸੀਗੇ, ਲੇਕਿਨ ਜਿਹੜੀਆਂ ਚੌਂਹਠ ਕਲਾਵਾਂ ਚੋਂ ਜੇ ਇੱਕ ਨੰਬਰ ਤੇ ਇੱਕ ਕਲਾ ਮੰਨੀ ਜਾਵੇ ਉਹ ਸੰਗੀਤ ਹੈ।
ਹਾਂ। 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 ਬਿਲਕੁਲ ਬਿਲਕੁਲ।
ਔਰ ਕੁਦਰਤੀ ਸੰਗੀਤ ਤਾਂ ਬਹੁਤ ਹੀ ਵਧੀਆ, ਜਦੋਂ ਹਵਾ ਵਗਦੀ ਆ, ਸ਼ਨ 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 ਕਰਦੇ ਆ, ਆਪਸ ਵਿੱਚ ਟਹਿਣੀਆਂ ਹੁੰਦੀਆਂ, ਜਾਨਵਰਾਂ ਦੀ ਆਵਾਜ਼, ਇਹ ਕੁਦਰਤੀ ਹੈ ਔਰ ਕਿੰਨਾ ਸਕੂਨ ਦਿੰਦੀਆਂ ਹੋਣਗੀਆਂ।
ਹਾਂ। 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 ਹਾਂ।
ਤੁਸੀਂ ਦਸ ਮਿੰਟ ਆ ਕੇ ਬੈਠ ਕੇ ਤਾਂ ਦੇਖਿਓ ਇੱਥੇ, ਤੁਹਾਡਾ ਜਾਣ ਨੂੰ ਦਿਲ ਹੀ ਨਹੀਂ ਕਰਨਾ, ਦਿਲ ਹੀ ਨਹੀਂ ਕਰਨਾ।
ਹਾਂ। ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ, ਦਿਲ ਹੀ ਨਹੀਂ ਕਰਦਾ, ਹੈ ਨਾ।
ਹਾਂ, ਨਾ ਕੋਈ ਡਰ ਨਹੀਂ, ਕੋਈ ਡਰ ਨਹੀਂ।
ਡਰ ਡੁਰ ਲੱਗਾ ਕਦੀ ਜੀ ਇੱਥੇ ਵੀ ਜਿਵੇਂ ਖਤਰਨਾਕ ਜਾਨਵਰ ਸੱਪ, ਕੋਬਰੇ?
ਡਰ ਸਿਰਫ ਇੱਕ ਮੌਤ ਦਾ ਹੁੰਦਾ ਨਾ, ਉਹ ਮੌਤ ਦਾ ਡਰ ਮੈਂ ਕੱਢ ਦਿੱਤਾ।
ਹਾਂ। ਹਾਂ।
ਜੇ ਮੇਰੀ ਮੌਤ ਕੋਬਰਾ ਲੜਨ ਨਾਲ ਆਉਣੀ ਹੈ, ਕੋਬਰੇ ਨਾਲ ਆਊਗੀ, ਐਕਸੀਡੈਂਟ ਨਾਲ ਆਉਣਾ ਐਕਸੀਡੈਂਟ, ਇਹ ਤਾਂ ਭਵਿੱਖ ਕਿਸੇ ਨੇ ਨਹੀਂ ਦੇਖਿਆ।
ਹਾਂ। ਹਾਂ।
ਤੇ ਇਹਨੂੰ ਭਵਿੱਖ ਨੂੰ ਸੋਚ ਸੋਚ ਕੇ ਆਪਣਾ ਵਰਤਮਾਨ ਤਾਂ ਨਾ ਬਰਬਾਦ ਕਰੋ।
ਹਾਂ। ਅੱਛਾ, ਜਿੱਦਾਂ ਤੁਸੀਂ ਇੱਥੇ ਘੁੰਮਦੇ ਰਹਿੰਦੇ ਹੋ, ਤੁਹਾਨੂੰ ਜਾਨਵਰ ਵੀ ਟੱਕਰਦੇ ਆ, ਮੈਨੂੰ ਲੱਗਦਾ ਇੱਕ ਜਾਨਵਰਾਂ ਦੀ ਵੀ ਸੈਂਸ ਹੁੰਦੀ ਹੈ, ਉਹ ਵੀ ਪਛਾਣਦੇ ਹੋਣਗੇ ਹੁਣ ਤਾਂ ਤੁਹਾਡੇ ਦੋਸਤ ਬਣ ਗਏ ਹੋਣਗੇ।
ਹਾਂ, ਹਾਂਜੀ ਹਾਂਜੀ, ਪਹਿਚਾਣਦੇ ਆ, ਬੰਦੇ ਆ ਬੰਦੇ ਦੋਸਤ ਉੱਥੇ ਮੇਰੇ ਕੋਲ ਆ ਕੇ ਬਹਿੰਦੇ ਆ ਉੱਥੇ ਕਈ ਵਾਰ ਚੁੱਪ ਕਰਕੇ ਬੈਠੇ ਬੈਠੇ ਰਹੀਦੇ, ਬਹਿੰਦੇ ਰਹਿੰਦੇ, ਅਸੀਂ ਉਹਨਾਂ ਨੂੰ ਕਹਿੰਦੇ ਕੁਛ ਨਹੀਂ ਹੈ।
ਹਾਂ। ਅੱਛਾ।
ਠੀਕ ਹੈ, ਹੁਣ ਕੋਈ ਬੂਟਾ ਹੈ, ਪੌਦਾ ਵੀ ਕੁਦਰਤੀ ਆ, ਤੁਸੀਂ ਇੱਕ ਬੂਟੇ ਨੂੰ ਨਿਹਾਰਦੇ ਰਹੋਗੇ ਨਾ, ਉਹ ਤੁਹਾਡੇ ਜਦੋਂ ਉਹਦੇ ਕੋਲ ਜਾਓਗੇ ਤਾਂ ਬੂਟਾ ਤੁਹਾਡੇ ਵੱਲ ਝੁਕੇਗਾ।
ਹਾਂ। ਹਾਂ। ਹਾਂ ਹਾਂ।
ਤੇ ਪੁਰਾਣੇ ਜ਼ਮਾਨੇ ਅੱਜ ਕੱਲ੍ਹ ਤਾਂ ਕਿਸਾਨਾਂ ਵਿਚਾਰਿਆਂ ਕੋਲ ਧਰਨੇ ਤੋਂ ਇਲਾਵਾ ਟਾਈਮ ਹੀ ਹੈ ਨਹੀਂਗਾ, ਧਰਨਿਆਂ ਤੋਂ ਇਲਾਵਾ ਨਹੀਂ।
ਹਾਂ। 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 ਹਾਂ।
ਪਹਿਲਾਂ ਕਿਸਾਨ ਕੀ ਕਰਦਾ ਸੀ, ਆਪਣੇ ਚਾਰੋਂ ਪਾਸੇ ਖੇਤ ਦੇ ਘੁੰਮ ਕੇ ਆਉਂਦਾ ਸੀ, ਹੱਥ ਲਾ ਕੇ ਦੇਖਦਾ ਸੀ ਮੇਰੀ ਫਸਲ ਕਿੰਨੀ, ਔਰ ਫਸਲ ਦੁੱਗਣੀ ਹੁੰਦੀ ਸੀਗੀ।
ਹਾਂ। ਹਾਂ। ਘੁੰਮ ਕੇ ਆਉਂਦਾ ਸੀ। ਬਿਲਕੁਲ ਬਿਲਕੁਲ। ਹਾਂ।
ਲੇਕਿਨ ਅੱਜ ਕੱਲ੍ਹ ਤਾਂ ਟਾਈਮ ਹੀ ਨਹੀਂ ਕਿਸੇ ਕੋਲ, ਮਸ਼ੀਨਰੀ ਯੁੱਗ ਆ ਗਿਆ।
ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ। ਹਾਂ ਹਾਂ। ਅੱਜ ਸਮੇਂ ਦੀ ਕਮੀ ਆ ਗਈ ਹੈ, ਜਿਹੜੀ ਕੁਦਰਤ ਨੂੰ ਸਾਂਭਣਾ ਸੀ ਉਹ ਕੁਦਰਤ ਬਰਬਾਦ ਹੁੰਦੀ ਜਾ ਰਹੀ ਹੈ।
ਹਾਂ ਹਾਂ, ਸਮੇਂ ਦੀ ਕਮੀ ਨਹੀਂ, ਸਮਾਂ ਉਨਾ ਹੀ ਹੈ, ਚੌਵੀ ਘੰਟੇ ਸਮਾਂ ਹੈ, ਸਾਡੇ 'ਚ ਕਮੀ ਆ ਗਈ ਹੈ, ਸਮੇਂ 'ਚ ਕਮੀ ਨਹੀਂ ਆਈ ਜੀ।
ਅੱਛਾ। ਹਾਂ। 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 ਸਾਡੇ 'ਚ ਕਮੀ ਆ ਗਈ ਹੈ, ਬਿਲਕੁਲ ਬਿਲ ਬਿਲਕੁਲ।
ਐਵੇਂ ਇਹ ਨਾ ਕਹੋ, ਸਮੇਂ ਸਮਾਂ ਚੌਵੀ ਘੰਟੇ ਦਾ ਹੈਗਾ, ਚੌਵੀ ਘੰਟੇ ਚੱਲਣਾ ਹੀ ਚੱਲਣਾ, ਦਿਨ ਰਾਤ ਬਦਲਨੇ ਰਹਿਣੇ ਸੂਰਜ ਦੇ ਹਿਸਾਬ ਨਾਲ।
ਹਾਂ। ਹਾਂ। ਹਾਂ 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 ਹਾਂ। ਹਾਂ।
ਕਦੀ ਦਿਨ ਜ਼ਿਆਦਾ ਹੋ ਜਾਣੇ, ਤੁਹਾਨੂੰ ਲੱਗਣਾ ਵੀ ਅੱਜ ਤਾਂ ਦਿਨ ਬਾਰਾਂ ਘੰਟੇ ਦਾ ਹੋ ਗਿਆ ਜੀ, ਤੇਰਾਂ ਘੰਟੇ ਦਾ ਹੋ ਗਿਆ।
ਹਾਂ। ਹਾਂ।
ਇਹ ਤਾਂ ਕੁਦਰਤੀ ਹੈ ਨਾ ਸਾਰਾ ਕੁਝ, ਤੇ ਸਮੇਂ ਦੀ ਘਾਟ ਨਹੀਂ, ਸਮਾਂ ਉਨਾ ਹੀ ਹੈ, ਸਮੇਂ ਨੂੰ ਸਾਨੂੰ ਵਰਤਣੇ ਨਹੀਂ ਆਉਂਦਾ।
ਹਾਂ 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 ਹਾਂ। ਉਹਦਾ ਲੋ ਵਰਤਣਾ ਨਹੀਂ ਹੁੰਦਾ। ਸਰਕਾਰ ਇਸ ਜੰਗਲ ਨੂੰ ਲੈ ਕੇ ਕੁਝ ਰੱਖਦੀ ਹੈ ਆਪਣਾ ਰੁਚੀ ਵੀ ਸੰਭਾਲੀਏ ਇਸ ਚੀਜ਼ ਨੂੰ?
ਜੇ ਸਰਕਾਰਾਂ ਕਰਨ ਲੱਗ ਪੈਣ ਨਾ, ਸਰਕਾਰਾਂ ਬਣਾਉਂਦੇ ਕੌਣ?
ਹੂੰ।
ਅਸੀਂ ਆ ਨਾ, ਅਸੀਂ ਸੰਭਾਲਣਾ, ਅਸੀਂ ਦੋਸ਼ ਨਹੀਂ ਕਿਸੇ ਨੂੰ ਦੇਣਾ।
ਹੂੰ ਹੂੰ ਹੂੰ
ਸਰਕਾਰਾਂ ਕੋਲ ਹੋਰ ਬਥੇਰੇ ਕੰਮ ਹੈ, ਸਰਕਾਰਾਂ ਬਣਾਉਣ ਵਾਲੇ ਅਸੀਂ ਹੈ, ਅਸੀਂ ਸਰਕਾਰ ਹੈ।
ਹੂੰ ਹੂੰ ਹੂੰ
ਜਦੋਂ ਅਸੀਂ ਇਹ ਸਮਝ ਲਾਂਗੇ ਅਸੀਂ ਸਰਕਾਰ ਹੈ, ਤੇ ਸਾਡੀ ਜ਼ਿੰਦਗੀ ਹਮੇਸ਼ਾ ਵਧੀਆ ਰਹੇਗੀ ਔਰ ਕੰਮ ਜਿਹੜੇ ਅਸੀਂ ਨੁਮਾਇੰਦੇ ਚੁਣਦੇ ਆ ਉਹ ਵੀ ਵਧੀਆ ਕੰਮ ਕਰਨਗੇ।
ਹੂੰ ਹੂੰ ਹਾਂ, ਬਿਲਕੁਲ ਸਹੀ ਗੱਲ ਹੈ।
ਬਸ ਆ, ਜਦੋਂ ਅਸੀਂ ਆਪਣੇ ਆਪ ਨੂੰ ਬਦਲ ਲਾਂਗੇ।
ਹਾਂ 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 ਹਾਂ, ਕਿਆ ਬਾਤ ਹੈ।
ਅਸੀਂ ਬਦਲਦੇ ਨਹੀਂ, ਸਰਕਾਰਾਂ ਬਦਲਦੀਆਂ ਨਹੀਂ।
ਇਹ ਇਹ ਵਾਕਿਆ ਹੀ ਸਹੀ ਗੱਲ ਹੈ। ਜਦੋਂ ਅਸੀਂ ਆਪ ਖੁਦ ਹੀ ਨਹੀਂ ਬਦਲਣ ਦੇ ਵਿੱਚ ਸਾਡਾ ਇੱਛਾ ਹੈਗੀ ਤਾਂ ਫਿਰ ਅ, ਅਗਲੀਆਂ ਵੀ ਕਿਉਂ ਬਦਲਣਗੀਆਂ।
ਹਾਂ, ਅਗਲੇ ਵੀ ਕਿਉਂ ਬਦਲਣਗੇ?
ਹਾਂ
ਤੁਸੀਂ ਸ਼ਰਾਬ ਲੈ ਕੇ ਵੋਟ ਪਾਉਂਦੇ ਹੋ, ਨਸ਼ਾ ਲੈ ਕੇ ਵੋਟ ਪਾਉਂਦੇ ਹੋ, ਅਗਲਾ ਇੰਨਾ ਪੈਸਾ ਖਰਚਦਾ, ਅਗਲਾ ਪੂਰਾ ਤਾਂ ਕਰਨਾ ਹੀ ਕਰਨਾ, ਕਿੱਥੋਂ ਕਰੇਗਾ?
ਹਾਂ, ਹੂੰ ਪੂਰਾ, ਬਿਲਕੁਲ, ਹਾਂ ਹੂੰ, ਠੀਕ।
ਸਾਡੀਆਂ ਜੁੱਤੀਆਂ ਸਾਡੇ ਸਿਰ। ਜੇ ਗਲਤ ਕਿਹਾ ਤਾਂ ਮੈਨੂੰ ਦੱਸੋ।
ਨਹੀਂ, ਬਿਲਕੁਲ ਸਹੀ ਗੱਲ ਹੈ। ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਜੀ ਕੁਦਰਤ ਨੂੰ ਲੈ ਕੇ ਇਸ ਜੰਗਲ ਦੇ ਵਿੱਚ ਜੋ ਤੁਸੀਂ ਆਨੰਦ ਮਾਣ ਰਹੇ ਹੋ ਅੱਜ?
ਜੋ ਮੇਰਾ ਤਾਂ ਇਹੀ ਕਹੂੰਗਾ, ਮੇਰਾ ਇਹੀ ਆ ਸਾਰੇ ਨੂੰ ਅਪੀਲ, ਜੰਗਲਾਂ ਦੀ ਸੈਰ ਕਰੋ, ਜੰਗਲੀ ਜੀਵਾਂ ਨਾਲ ਪਿਆਰ ਕਰੋ।
ਹੂੰ ਹੂੰ ਹੂੰ
ਅਗਰ ਤੁਹਾਨੂੰ ਕੋਈ ਜੰਗਲੀ ਜੀਵ ਸ਼ਹਿਰੀ ਏਰੀਏ 'ਚ ਮਿਲ ਜਾਂਦਾ, ਉਹਦੇ ਮਗਰ ਨਾ ਨੱਠੋ, ਉਹਨੂੰ ਡਿਸਟਰਬ ਨਾ ਕਰੋ, ਉਹਨੂੰ ਦੇਖ ਕੇ ਜੰਗਲਾਤ ਮਹਿਕਮੇ ਨੂੰ ਇਨਫੋਰਮ ਕਰੋ, ਉਹ ਆਪਣੇ ਰੈਸਕਿਊ ਕਰਕੇ ਲੈ ਜਾਣਗੇ।
ਹਾਂ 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 ਹਾਂ
ਜਦੋਂ ਤੁਸੀਂ ਜਾਨਵਰ ਦੇ ਮਗਰ ਨੱਠੋਗੇ, ਇੱਕ ਤਾਂ ਉਹ ਪਜਲ ਹੋਏਗਾ, ਦੂਸਰਾ ਤੁਹਾਡਾ ਨੁਕਸਾਨ ਵੀ ਕਰੇਗਾ, ਠੀਕ ਹੈ ਨਾ?
ਹੂੰ ਹੂੰ ਹਾਂ
ਕੋਈ ਖਤਰਨਾਕ ਜਾਨਵਰ ਹੋਏਗਾ, ਉਹ ਵੀ ਤੁਹਾਡਾ ਨੁਕਸਾਨ ਕਰੇਗਾ। ਜੇ ਹਿਰਨ ਵਗੈਰਾ ਹੈਗਾ, ਇਹਨੂੰ ਤਾਂ ਹਾਰਟ ਅਟੈਕ ਬਹੁਤ ਜਲਦੀ ਹੁੰਦਾ ਹੈਗਾ।
ਹਾਂ, ਫਿਰ ਹੂੰ ਹਾਂ
ਤੇ ਇਹਨੂੰ ਜਿੱਥੇ ਟਿਕਿਆ ਨਾ ਉੱਥੇ ਟਿਕਿਆ ਰਹਿਣ ਦਿਓ, ਉਹ ਤੇ ਨਜ਼ਰ ਜ਼ਰੂਰ ਰੱਖੋ ਤੇ ਜੰਗਲਾਤ ਮਹਿਕਮੇ ਨੂੰ ਜਿਹੜੇ ਵਾਈਲਡ ਲਾਈਫ ਵਾਲੇ ਉਹਨੂੰ ਇਨਫੋਰਮ ਕਰੋ, ਉਹ ਰੈਸਕਿਊ ਕਰਕੇ ਲੈ ਜਾਣਗੇ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ। ਤਾਂ ਗੁਰਮੁਖ ਜੀ ਨੇ ਸਾਡੇ ਨਾਲ ਔਰ ਜੰਗਲ ਦੀ ਸੈਰ ਵੀ ਕਰਵਾਈ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਸ ਜੰਗਲ ਦੇ ਵਿੱਚ ਘੁੰਮ ਕੇ ਵਧੀਆ ਲੱਗਾ ਹੋਵੇਗਾ, ਕਿਉਂਕਿ ਕੋਸ਼ਿਸ਼ ਕੀਤੀ ਹੈ ਵੀ ਕਿਵੇਂ ਅੱਜ ਵੀ ਬਹੁਤ ਸਾਰੇ ਲੋਕ ਨੇ, ਅੱਜ ਸਾਡੇ ਕੋਲ ਚਾਰ ਪੈਸੇ ਆਉਂਦੇ ਨੇ ਤੇ ਅਸੀਂ ਦਰਖਤ ਵੱਢ ਕੇ ਵੱਡੀਆਂ ਕੋਠੀਆਂ ਪਾਉਣ ਨੂੰ ਤਰਜੀਹ ਦਿੰਦੇ ਹਾਂ, ਪਰ ਗੁਰਮੁਖ ਜੀ ਇੱਕ ਅਜਿਹੇ ਇਨਸਾਨ ਨੇ, ਦੋ ਸਰਕਾਰੀ ਨੌਕਰੀਆਂ ਕੀਤੀਆਂ, ਸੱਠ ਸੱਤਰ ਹਜ਼ਾਰ ਰੁਪਇਆ ਪੈਨਸ਼ਨ ਦਾ ਆਉਂਦਾ, ਪਰ ਬਾਵਜੂਦ ਇਸ ਦੇ ਕਹਿੰਦੇ ਮੈਂ ਜੰਗਲ ਦੇ ਨਾਲੋਂ ਮੋਹ ਨਹੀਂ ਤੋੜਿਆ। ਮੈਂ ਇਸੇ ਜੰਗਲ ਦੇ ਵਿੱਚ ਬਹਿ ਕੇ ਪੜ੍ਹਾਈ ਕੀਤੀ, ਇੱਥੋਂ ਹੀ ਫਿਰ ਨੌਕਰੀਆਂ ਲਈਆਂ ਤੇ ਅੱਜ ਜਦੋਂ ਮੈਂ ਰਿਟਾਇਰਮੈਂਟ ਲਈ ਹੈ ਤਾਂ ਅੱਜ ਵੀ ਇਸ ਜੰਗਲ ਦੀ ਗੋਦ ਦੇ ਵਿੱਚ ਕੁਦਰਤ ਦਾ ਆਨੰਦ ਮਾਣਦਾ ਹੈ। ਵੀਡੀਓ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਬਾਕਸ ਦੇ ਵਿੱਚ ਆਪਣਾ ਰਾਏ ਤੁਸੀਂ ਸੁਝਾਅ ਨਾਲ ਸਾਂਝਾ ਕਰ ਸਕਦੇ ਹੋ। ਜੇਕਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲਿਓ। ਫਿਲਹਾਲ ਬਣੇ ਰਹੋ Punjabi tv ਦੇ ਨਾਲ।